ਜੇਲ੍ਹ 'ਚ ਬੰਦ bikram majithia ਦੀ ਜ਼ਮਾਨਤ ਅਰਜ਼ੀ ਤੇ ਅੱਜ ਇੱਕ ਵਾਰ ਫਿਰ ਤੋਂ ਦੁਬਾਰਾ ਤੋਂ ਮੋਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਈ, ਜਿਸ ਤੇ bikram majithia ਨੂੰ ਅੱਜ ਫਿਰ ਕੋਈ ਵੀ ਰਾਹਤ ਨਹੀਂ ਮਿਲ ਸਕੀ। ਤੇ ਹੁਣ ਇਹ ਮਾਮਲਾ ਗਿਆਰਾਂ ਅਗਸਤ ਨੂੰ ਪੈ ਗਿਆ ਹੈ, ਯਾਨੀ ਕਿ ਅਗਲੇ ਹਫਤੇ ਹੁਣ ਦੁਬਾਰਾ ਤੋਂ ਸੁਣਵਾਈ ਹੋਵੇਗੀ bikram majithia ਦੀ ਜ਼ਮਾਨਤ ਦੀ ਅਰਜ਼ੀ ਤੇ। ਤੇ ਇਸ ਦੇ ਨਾਲ ਹੀ ਬਾਰਾਂ ਅਗਸਤ ਨੂੰ ਉਹ ਮਾਮਲੇ ਤੇ ਵੀ ਸੁਣਵਾਈ ਹੋਵੇਗੀ ਜਿਸ ਦੇ ਵਿੱਚ bikram majithia ਦੇ ਵੱਲੋਂ ਆਪਣੇ ਜੇਲ੍ਹ ਦੇ ਵਿੱਚ ਬੈਰਕ ਚੇਂਜ ਕਰਨ ਦੇ ਲਈ ਪਟੀਸ਼ਨ ਪਾਈ ਗਈ ਸੀ, ਕਿਉਂਕਿ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੇਰੇ ਕੋਲ ਐਜ਼ ਪਰ ਪ੍ਰੋਟੋਕੋਲ ਜੇਲ੍ਹ ਦੇ ਔਰੇਂਜ ਕਲਰ ਦੀ ਜਿਹੜੀ ਕਹਿ ਸਕਦੇ ਹੋ ਕਿ ਜਿਵੇਂ ਜ਼ੈਡ ਪਲੱਸ ਸਿਕਿਉਰਿਟੀ ਹੁੰਦੀ ਹੈ, ਔਰੇਂਜ ਕਲਰ ਦਾ ਪ੍ਰੋਟੋਕੋਲ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਜਿਹੜੀ ਬੈਰਕ ਹੈ ਜਿਸ ਸਮੇਂ ਜਿੱਥੇ ਉਹ ਇਸ ਸਮੇਂ ਰਹਿ ਰਹੇ ਨੇ ਉਹ ਬਦਲ ਕੇ ਦੂਸਰੀ ਬੈਰਕ ਦੇ ਵਿੱਚ ਸ਼ਿਫਟ ਕੀਤੀ ਜਾਵੇ। ਤੇ ਹੁਣ ਅੱਜ ਫਿਰ ਇੱਕ ਵਾਰ ਦੁਬਾਰਾ ਤੋਂ bikram majithia ਦੀ ਜ਼ਮਾਨਤ ਅਰਜ਼ੀ ਦੇ ਉੱਤੇ ਕੋਈ ਵੀ ਵੱਡਾ ਫੈਸਲਾ ਜਾਂ ਫਿਰ ਕੋਈ ਵੀ ਅਦਾਲਤ ਦਾ ਫੈਸਲਾ ਨਹੀਂ ਆ ਸਕਿਆ। ਹੁਣ ਅਗਲੀ ਸੁਣਵਾਈ ਗਿਆਰਾਂ ਅਗਸਤ ਨੂੰ ਹੋ ਗਈ ਹੈ ਤੇ ਬਾਰਾਂ ਅਗਸਤ ਨੂੰ ਤਾਂ ਪਹਿਲਾਂ ਤੋਂ ਹੀ ਤਰੀਕ ਪਈ ਹੋਈ ਸੀ। ਤੇ ਇਸ ਤੋਂ ਪਹਿਲਾਂ ਬੀਤੇ ਕੱਲ ਇਸੇ ਹੀ ਕੇਸ ਦੇ ਉੱਤੇ ਦੋ ਘੰਟੇ ਪੰਜਾਬ ਸਰਕਾਰ ਦੇ ਵਕੀਲ ਅਤੇ bikram majithia ਦੇ ਵਕੀਲਾਂ ਵੱਲੋਂ ਦਲੀਲਾਂ ਪੇਸ਼ ਕੀਤੀਆਂ ਗਈਆਂ, ਆਪਸ 'ਚ ਬਹਿਸ ਹੋਈ, ਯਾਨੀ ਕਿ ਜੋ ਇੱਕ ਦੂਜੇ ਦੇ ਇੱਕ ਦੂਜੇ ਲਈ ਦਲੀਲਾਂ ਪੇਸ਼ ਕਰਨੀਆਂ ਹੁੰਦੀਆਂ ਨੇ ਉਹ ਕੀਤੀਆਂ ਗਈਆਂ, ਜਿਸ ਦੇ ਵਿੱਚ bikram majithia ਦੇ ਖਿਲਾਫ ਸਰਕਾਰ ਦੇ ਵਕੀਲਾਂ ਨੇ ਕਿਹਾ ਕਿ ਅਸੀਂ ਪੰਜਾਬ ਤੋਂ ਲੈ ਕੇ ਹਿਮਾਚਲ, ਹਿਮਾਚਲ ਤੋਂ ਯੂਪੀ, ਯੂਪੀ ਤੋਂ ਦਿੱਲੀ ਤੱਕ ਵੱਡੀਆਂ ਸਟੇਟਾਂ ਦੇ ਵਿੱਚ ਜਿਹੜੀ ਹੈ ਜਾਂਚ ਕੀਤੀ, ਜਿਸ ਤੇ ਸਾਡੇ ਕੋਲ ਪੂਰੇ ਤੱਥ ਤੇ ਪੂਰੇ ਫੈਕਟ ਨੇ, ਜਿਸ ਕਰਕੇ ਇਹਨਾਂ ਦੀ ਜ਼ਮਾਨਤ ਨੂੰ ਰੱਦ ਕੀਤਾ ਜਾਵੇ, ਨਾ ਦਿੱਤੀ ਜਾਵੇ। ਤੇ ਉਧਰ ਹੀ bikram majithia ਦੇ ਵਕੀਲਾਂ ਵੱਲੋਂ ਇਸ ਦਾ ਇਸ ਦੇ ਖਿਲਾਫ ਗੱਲ ਦਲੀਲਾਂ ਰੱਖੀਆਂ ਗਈਆਂ ਕਿ ਜੇਕਰ ਇੱਦਾਂ ਦੀ ਕੋਈ ਗੱਲ ਹੈ ਤਾਂ ਕੋਈ ਵੱਡਾ ਸਬੂਤ ਪੇਸ਼ ਕੀਤਾ ਜਾਵੇ। ਤਾਂ ਇਹ ਸਾਰੀਆਂ ਚੀਜ਼ਾਂ ਦੋ ਘੰਟੇ ਦੀਆਂ ਕੱਲ੍ਹ ਦਲੀਲਾਂ ਚੱਲੀਆਂ ਤੇ ਕੱਲ੍ਹ ਵੀ ਜਿਹੜਾ ਫੈਸਲਾ ਸੀ ਨਹੀਂ ਹੋ ਸਕਿਆ ਤੇ ਕੱਲ੍ਹ ਤੋਂ ਅੱਜ ਤੇ ਉੱਤੇ ਤਰੀਕ ਪਈ ਤੇ ਅੱਜ ਤੋਂ ਬਾਅਦ ਹੁਣ ਗਿਆਰਾਂ ਦੀ ਤਰੀਕ ਪੈ ਚੁੱਕੀ ਹੈ। ਤੇ ਹੁਣ ਇਸੇ ਦੇ ਅੱਗੇ ਹੁਣ ਗਿਆਰਾਂ ਤਰੀਕ ਨੂੰ ਜਿਹੜੀ ਸੁਣਵਾਈ ਮੋਹਾਲੀ ਅਦਾਲਤ ਦੇ ਵਿੱਚ ਹੋਵੇਗੀ। ਹੁਣ ਵੇਖਣਾ ਹੋਵੇਗਾ ਕਿ ਗਿਆਰਾਂ ਅਗਸਤ ਨੂੰ ਜ਼ਮਾਨਤ ਦੀ ਜਿਹੜੀ ਅਰਜ਼ੀ ਲਾਈ ਹੈ, ਜ਼ਮਾਨਤ ਪਟੀਸ਼ਨ ਜਿਹੜੀ ਲਾਈ ਗਈ ਹੈ, ਉਸ ਦੇ ਵਿੱਚ bikram majithia ਨੂੰ ਜ਼ਮਾਨਤ ਮਿਲ ਪੈਂਦੀ ਹੈ ਜਾਂ ਫਿਰ ਨਹੀਂ। ਤੇ ਅਗਰ ਇੱਥੇ ਇੱਕ ਗੱਲ ਹੋਰ ਵੀ ਦੱਸਣਯੋਗ ਹੈ ਕਿ ਜੇਕਰ bikram majithia ਨੂੰ ਜ਼ਮਾਨਤ ਮਿਲ ਵੀ ਜਾਂਦੀ ਹੈ ਤੇ ਇੱਕ ਦੂਸਰਾ ਕੇਸ ਜਿਹੜਾ ਅੰਮ੍ਰਿਤਸਰ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਗੈਰ ਜ਼ਮਾਨਤੀ ਗੈਰ ਜ਼ਮਾਨਤੀ ਧਾਰਾਵਾਂ ਦੇ ਉੱਤੇ ਦੁਬਾਰਾ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਸੰਭਾਵਨਾ ਵੀ ਬਣੀ ਹੋਈ ਹੈ। ਪਰ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਗਿਆਰਾਂ ਅਗਸਤ ਨੂੰ ਕੀ ਕੁਝ ਆਂਦਾ ਹੈ ਤੇ ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਬਾਰਾਂ ਅਗਸਤ ਨੂੰ ਅਦਾਲਤ ਦਾ ਕੀ ਫੈਸਲਾ ਆਉਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।